ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar Boutique Vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਠੀਕ ਹੈ ਜੀ, ਕਿਉਂਕਿ ਤੁਹਾਡੇ ਕਮੈਂਟਸ ਨੇ ਜਿਹੜੇ, ਉਹਨਾਂ ਤੋਂ ਹੀ ਆਪਾਂ ਨੂੰ ਜਿਹੜੀ ਮੋਟੀਵੇਸ਼ਨ ਮਿਲਦੀ ਆ ਤੇ ਪਤਾ ਲੱਗਦਾ ਕਿ ਤੁਹਾਨੂੰ ਜਿਹੜੀ ਆਪਣੀ ਵੀਡੀਓ ਕਿੰਨੀ ਵਧੀਆ ਲੱਗੀ ਹੈ। ਠੀਕ ਹੈ, ਤੇ ਜਿੰਨਾ ਭੈਣਾਂ ਨੇ ਸੂਟ ਆਰਡਰ ਕਰਨੇ ਹੁੰਦੇ ਨੇ, ਸੇਮ ਪ੍ਰੋਸੈਸ ਆਪਾਂ ਤੁਹਾਨੂੰ ਰੋਜ਼ ਦੱਸਦੇ ਹਾਂ। ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ DM ਕਰ ਸਕਦੇ ਹੋ ਆਪਾਂ ਨੂੰ, ਜਾਂ ਤੁਸੀਂ ਫਿਰ Instagram ਤੇ ਨਾਦਰ ਬੁਟੀਕ ਵਾਲੀ ID ਤੇ ਜਿਹੜਾ ਆਪਾਂ ਨੂੰ ਫੋਲੋ ਕਰਕੇ, ਠੀਕ ਹੈ, ਮੈਸੇਜ ਕਰ ਸਕਦੇ ਹੋ। ਐਂਡ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ। ਤੇ ਆਪਾਂ ਇੱਕ ਹੋਰ ਬੁਟੀਕ ਪੇਜ ਆ ਜਿਹੜਾ ਕਿਸੇ ਦੇ ਨਾਲ, ਯਾਨੀ ਕਿ ਆਪਣੀ ਕਿਸੇ ਸਿਸਟਰ ਦੇ ਨਾਲ ਮੈਂ ਰਨ ਕਰ ਰਹੀ ਹਾਂ। ਸੋ ਸਾਰੇ ਜਣੇ ਪਲੀਜ਼ ਚਹਿਲ ਕ੍ਰੀਏਸ਼ਨ ਦੇ ਨਾਮ ਤੇ ਜਿਹੜਾ ਆਪਣਾ ਚੈਨਲ ਬਣੇਗਾ, ਪੇਜ ਬਣਿਆ ਨਵਾਂ, ਤੁਸੀਂ ਉਹਨੂੰ ਵੀ ਫੋਲੋ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਔਰ ਤੁਸੀਂ ਕਿਤੇ ਵੀ ਬੈਠੇ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਔਰ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਤੇ ਅੱਜ ਆਪਾਂ ਇੱਕ ਨੀਡਲ ਥ੍ਰੈਡ ਵਰਕ ਵਾਲਾ ਨਾ ਸੂਟ ਰੈਡੀ ਕੀਤਾ, ਸੋ ਤੁਹਾਨੂੰ ਦਿਖਾਵਾਂਗੇ ਵਿਦ ਬਾਟਮ, ਵਿਦ ਦੁਪੱਟਾ। ਸੋ ਇਹ ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਸੀਗੀ ਕਿ ਤੁਸੀਂ ਹਰ ਇੱਕ ਸੂਟ ਦੇ ਵਿੱਚ ਜਿਹੜਾ ਨੈਕ ਡਿਜ਼ਾਈਨ ਉਹ ਡਿਫਰੈਂਟ ਕਰਦੇ ਹੋ, ਕਿਉਂਕਿ ਬਹੁਤ ਸਾਰੀਆਂ ਬੁਟੀਕਸ ਤੇ ਜਾਂ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਘਰ ਬੈਠ ਕੇ ਕੰਮ ਕਰ ਰਹੀਆਂ ਨੇ, ਉਹ ਰਿਪੀਟ ਤੇ ਰਿਪੀਟ ਇੱਕੋ ਹੀ ਨੈਕ ਡਿਜ਼ਾਈਨ, ਘੇਰੇ ਦਾ ਡਿਜ਼ਾਈਨ ਜਿਹੜਾ ਬਣਾ ਰਹੇ ਨੇ। ਸੋ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਸ ਚੀਜ਼ ਬਾਰੇ ਜਾਣਕਾਰੀ ਦੇ ਦੇਵਾਂ, ਜਿਹੜੇ ਆਪਾਂ ਨੈਕ ਡਿਜ਼ਾਈਨ ਕਰਦੇ ਹਾਂ, ਆਪਾਂ ਉਹ ਨੈਕਸਟ ਵੀਡੀਓ ਤੁਹਾਡੇ ਲਈ ਬਣਾਵਾਂਗੇ ਕਿ ਤੁਸੀਂ ਕਿੱਦਾਂ ਡਰਾ ਕਰ ਸਕਦੇ ਹੋ। ਤੇ ਉਸ ਤੋਂ ਨੈਕਸਟ ਦੀ ਵੀਡੀਓ ਆਪਣੀ ਇਹ ਹੋਊਗੀ ਕਿ ਜਿਨ੍ਹਾਂ ਨੂੰ ਇਹ ਫਲਾਰ ਜਾਂ ਪੱਤੀਆਂ ਨਹੀਂ ਬਣਾਉਣੀਆਂ ਆਉਂਦੀਆਂ, ਜਾਂ ਚੇਨ ਨਹੀਂ ਬਣਾਉਣੀ ਆਉਂਦੀ, ਜਾਂ ਕ੍ਰਾਸ ਸਟਿਚ ਨਹੀਂ ਆਉਂਦਾ, ਜਾਂ ਫਿਰ ਤੁਸੀਂ ਨੈਕ ਦੀ ਐਮਬ੍ਰੋਇਡਰੀ ਜਿਹੜੀ ਬਾਉਂਡਰੀ ਉਹ ਕਿੱਦਾਂ ਮਾਰਨੀ ਆ, ਕਿੱਦਾਂ ਡਰਾ ਕਰਨੀ, ਕਿੱਦਾਂ ਤੁਸੀਂ ਡਿਜ਼ਾਈਨ ਕਰ ਸਕਦੇ ਹੋ, ਉਹ ਆਪਾਂ ਤੁਹਾਨੂੰ ਉਸ ਦੇ ਵਿੱਚ ਦੱਸਾਂਗੇ। ਸੋ ਜਿਹੜੀ ਅੱਜ ਦੀ ਵੀਡੀਓ ਹੈਗੀ, ਉਹਦੇ ਵਿੱਚ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਕਿ ਆਪਾਂ ਕਿੱਦਾਂ ਕ੍ਰੀਏਟ ਕੀਤਾ। ਨੈਕਸਟ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਡਿਜ਼ਾਈਨ ਡਰਾ ਕਰਕੇ ਵੀ ਦਿਖਾਵਾਂਗੇ ਕਿ ਤੁਸੀਂ ਨੈਕ ਜਿਹੜਾ ਉਹ ਕਿੱਦਾਂ ਬਣਾ ਸਕਦੇ ਹੋ। ਠੀਕ ਹੈ ਜੀ, ਸੋ ਇਹਦੇ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਕੈਮਰਿਕ ਕਾਟਨ ਜਿਹੜਾ ਦੀਦੀ ਨੇ ਆਪਣਾ ਸੂਟ ਦਾ ਫੈਬਰਿਕ ਰਖਵਾਇਆ, ਉਹਨਾਂ ਦੀ ਚੋਇਸ ਦੇ ਅਨੁਸਾਰ ਆਪਾਂ ਫੈਬਰਿਕ ਯੂਜ਼ ਕੀਤਾ। ਕਲਰ ਉਹਨਾਂ ਨੇ ਕੰਟਰਾਸਟ ਵਾਈਜ਼ ਲੈਤਾ। ਇਹ ਇਸ ਦੀ ਸ਼ਰਟ ਹੈ ਤੇ ਇਹ ਇਸ ਦੀ ਬਾਟਮ ਹੈ। ਬਾਟਮ ਵੀ ਕੈਮਰਿਕ ਕਾਟਨ ਦੀ ਰਖਵਾਈ ਹੈ। ਬਾਟਮ ਆਪਾਂ ਉਹਨਾਂ ਨੂੰ ਪਲੇਨ ਪ੍ਰੋਵਾਈਡ ਕਰ ਰਹੇ ਹਾਂ ਕਿਉਂਕਿ ਉਹਨਾਂ ਨੇ ਬਾਟਮ ਪਲੇਨ ਕਰਵਾਉਣੀ ਆ। ਔਰ ਇੱਕ ਸੁਜੈਸ਼ਨ ਇਸ ਦੇ ਵਿੱਚ ਇਹ ਵੀ ਸੀਗੀ ਕਿ ਜੇ ਆਪਾਂ ਬਾਟਮ ਦੇ ਉੱਪਰ ਇਹਦੇ ਨਾਲ ਦਾ ਵਰਕ ਕਰਦੇ ਸੀ, ਉਹ ਜਚਣਾ ਨਹੀਂ ਸੀ। ਕਿਉਂ? ਕਿਉਂਕਿ ਜਿਹੜੀ ਸ਼ਰਟ ਹੈਗੀ ਉਹਦੇ ਵਿੱਚ ਕਰੀਮ ਯੂਜ਼ ਹੋਇਆ ਹੋਇਆ, ਤਾਂ ਫਿਰ ਕਿਤੇ ਵੀ ਜਿਹੜਾ ਇਹ ਰਸਟ ਕਲਰ ਆ ਉਹ ਕਿਤੇ ਵੀ ਨਹੀਂ ਯੂਜ਼ ਹੋਇਆ, ਕਿਉਂਕਿ ਰਸਟ ਕਲਰ ਤਾਂ ਫੈਬਰਿਕ ਦਾ ਕਲਰ ਹੀ ਆ। ਸੋ ਇਹ ਇੱਕ ਅਲੱਗ ਮੂਹਰੀ ਤੇ ਸੋਹਣਾ ਜਿਹਾ ਨਹੀਂ ਸੀ ਲੱਗਣਾ। ਸੋ ਉਹਨਾਂ ਨੂੰ ਵੀ ਇਹ ਗੱਲ ਕਲੀਅਰ ਸੀਗੀ, ਤਾਂ ਉਹਨਾਂ ਨੇ ਬਾਟਮ ਦੇ ਉੱਪਰ ਵਰਕ ਨਹੀਂ ਕਰਵਾਇਆ। ਸੋ ਬਾਟਮ ਤਾਂ ਆਪਣੀ ਪਲੇਨ ਹੈ।
ਚਲੋ, ਤੁਹਾਨੂੰ ਇੱਕ ਵਾਰੀ ਮੈਂ ਬਾਟਮ ਦਾ ਜਿਹੜਾ ਵਰਕ ਚੈੱਕ ਕਰਾ ਦਿੰਦੀ ਹਾਂ। ਆਪਾਂ ਵੀਡੀਓ ਸਟਾਰਟ ਕਰਦੇ ਹਾਂ ਤੇ ਤੁਹਾਨੂੰ ਪੂਰੀ ਡਿਟੇਲ ਜਾਣਕਾਰੀ ਜਿਹੜੀ ਦਿੰਨੇ ਆ। ਠੀਕ ਹੈ ਜੀ, ਤੁਸੀਂ ਆਪਣੇ ਫੈਬਰਿਕ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਫੈਬਰਿਕ ਹੈ। ਸੋ nadar_boutique ਦੇ ਵੱਲੋਂ ਤੁਹਾਨੂੰ ਹਮੇਸ਼ਾ ਟੌਪ ਕੁਆਲਿਟੀ ਦਾ ਹੀ ਜਿਹੜਾ ਫੈਬਰਿਕ ਪ੍ਰੋਵਾਈਡ ਕੀਤਾ ਜਾਂਦਾ ਹੈ ਤੇ ਬਹੁਤ ਹੀ ਸਫਾਈ ਦੇ ਨਾਲ ਕੀਤਾ ਹੋਇਆ ਵਰਕ ਪ੍ਰੋਵਾਈਡ ਕੀਤਾ ਜਾਂਦਾ ਹੈ। ਸੋ ਵੈਡਿੰਗ ਸੀਜ਼ਨ ਆ ਰਿਹਾ ਜਿੱਦਾਂ ਹੁਣ, ਉਹਦੇ ਲਈ ਡਰੈਸਿਸ ਦੇਖਣ ਦੇ ਲਈ ਤੁਸੀਂ ਆਪਣੇ ਨਵੇਂ ਪੇਜ ਨੂੰ ਵੀ ਪਲੀਜ਼ ਜ਼ਰੂਰ ਫੋਲੋ ਕਰਿਓ, ਜਿਹੜਾ ਆਪਾਂ ਚਹਿਲ ਕ੍ਰੀਏਸ਼ਨ ਦੇ ਨਾਮ ਤੇ ਇੰਸਟਾਗ੍ਰਾਮ ਤੇ ਬਣਾਇਆ ਗਾ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਹੁਣ ਤੁਹਾਨੂੰ ਦਿਖਾ ਦਈਏ ਸੈਕਿੰਡ ਤੇ ਦੁਪੱਟਾ। ਮਲ ਕਾਟਨ ਦਾ ਦੀਦੀ ਨੇ ਦੁਪੱਟਾ ਰਖਵਾਇਆ, ਇਹ ਵੀ ਉਹਨਾਂ ਦੀ ਪਸੰਦ ਦੇ ਅਨੁਸਾਰ ਹੀ ਹੋਇਆ, ਵਿਦਆਊਟ ਲੇਸ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਇਹ ਅਲੱਗ-ਅਲੱਗ ਤਰ੍ਹਾਂ ਦੇ ਆਉਂਦੇ ਨੇ, ਕਿਸੇ ਦੇ ਵਿੱਚ ਕਿੱਦਾਂ ਦਾ ਪ੍ਰਿੰਟ ਹੁੰਦਾ ਹੈ ਔਰ ਕਿਸੇ ਦੇ ਵਿੱਚ ਇਦਾਂ ਲਾਈਨਸ ਬਣੀਆਂ ਹੁੰਦੀਆਂ ਨੇ, ਜਿੱਦਾਂ ਤੁਸੀਂ ਇਹ ਦੁਪੱਟੇ ਦੇ ਉੱਪਰ ਦੇਖ ਰਹੇ ਹੋ। ਸੋ ਤੁਸੀਂ ਉੱਦਾਂ ਵੀ ਆਪਣੇ ਤੋਂ ਦੁਬਾਰੇ ਕਰਵਾ, ਜਿਹੜਾ ਵੀ ਤੁਹਾਨੂੰ ਪਸੰਦ ਹੈ ਤੁਸੀਂ ਉਹ ਕਰਵਾ ਸਕਦੇ ਹੋ। ਠੀਕ ਹੈ, ਇਹ ਡਬਲ ਸ਼ੇਡਡ ਉਹਨਾਂ ਨੇ ਦੁਪੱਟਾ ਰਖਵਾਇਆ, ਸੈਂਟਰ ਦੇ ਵਿੱਚ ਰਸਟ ਕਲਰ ਹੈ ਜੀ, ਸਾਈਡਾਂ ਦੇ ਉੱਪਰ ਆਫ ਵਾਈਟ ਹੈ ਆਪਣੀ ਬਾਟਮ ਦੇ ਨਾਲ ਦਾ। ਠੀਕ ਹੈ, ਕੰਟਰਾਸਟ ਕਰਵਾਇਆਗਾ। ਠੀਕ ਹੈ, ਤੁਸੀਂ ਦੂਸਰੀ ਟਾਈ ਡਾਈ ਦੁਪੱਟਾ ਵੀ ਕਰਵਾ ਸਕਦੇ ਹੋ, ਜਿਹਦੇ ਵਿੱਚ ਇੱਕੋ ਹੀ ਸ਼ੇਡ ਨੂੰ ਇਹ ਵੱਧ ਤੋਂ ਡਿਜ਼ਾਈਨ ਕੀਤਾ ਜਾਂਦਾ, ਯਾਨੀ ਕਿ ਜ਼ਿਆਦਾ ਹੋਰ ਡਿਜ਼ਾਈਨ ਬਣਾ ਕੇ ਡਾਈ ਕੀਤਾ ਜਾਂਦਾ ਦੁਪੱਟਾ। ਚਲੋ ਜੀ, ਹੁਣ ਵਾਰੀ ਆਉਂਦੀ ਹੈ ਇਸ ਦੀ ਸ਼ਰਟ ਦੀ। ਆਪਾਂ ਤੁਹਾਨੂੰ ਸ਼ਰਟ ਦਿਖਾਉਂਦੇ ਹਾਂ ਤੇ ਜਿਸ ਦੇ ਉੱਪਰ ਆਪਾਂ ਵਰਕ ਕੀਤਾ ਹੋਇਆ। ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ ਆਪਣੇ ਵੱਲੋਂ। ਤੇ ਬਹੁਤ ਜਲਦੀ ਆਪਾਂ ਤੁਹਾਨੂੰ ਇਹ ਵਾਲੇ ਸੂਟਾਂ ਦੀ ਜਿਹੜੀਆਂ ਵੀਡੀਓਜ਼ ਨੇ ਉਹ ਸ਼ੇਅਰ ਕਰਾਂਗੇ ਕਿ ਤੁਸੀਂ ਸੂਟ ਨੇ ਜਿਹੜੇ ਉਹ ਕਿੱਦਾਂ ਬਣਾ ਸਕਦੇ ਹੋ, ਕਿੱਦਾਂ ਜਿਹੜੇ ਨੇ ਇਹ ਡਰਾਅ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਨੈਕ ਤੇ ਝਾਤ ਮਾਰੋ। ਠੀਕ ਹੈ, ਇਹ ਵਿੱਚ ਇੱਕ ਮੈਨੂੰ ਕਿਸੇ ਭੈਣ ਨੇ ਕਮੈਂਟ ਕੀਤਾ ਸੀਗਾ, ਕਿਸੇ ਭੈਣ ਨੇ ਨਾ ਮੈਨੂੰ ਮੈਸੇਜ ਕੀਤਾ ਸੀਗਾ ਕਿ ਤੁਸੀਂ ਜਿਹੜੇ ਇਹ ਵਾਲੇ ਨੈਕ ਨੇ ਉਹ ਕਿੱਦਾਂ ਡਿਜ਼ਾਈਨ ਕਰਦੇ ਹੋ, ਮਤਲਬ ਕਿ ਤੁਸੀਂ ਕਸਟਮਰ ਨੂੰ ਕਿੱਦਾਂ ਸਲਾਹ ਦਿੰਦੇ ਹੋ ਕਿ ਤੁਸੀਂ ਇੱਦਾਂ ਦਾ ਨੈਕ ਕਰਵਾਓ। ਸੋ ਜਿਹੜਾ ਇਹ ਵਾਲਾ ਨੈਕ ਹੈ, ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਵਾਲੇ ਦੀਦੀ ਨੂੰ ਫੱਟੀ ਵਾਲਾ ਗਲਾ ਕਹਿ ਦਿੰਦੇ ਨੇ ਇਹਨੂੰ, ਹਨਾ, ਤੇ ਇਹ ਬੜਾ ਪਸੰਦ ਸੀਗਾ ਤੇ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਇਦਾਂ ਦਾ ਗਲਾ ਬਣਾ ਕੇ ਦਿਓ। ਸੋ ਮੈਂ ਉਹਨਾਂ ਨੂੰ ਕਿਹਾ ਜੀ ਹਾਂਜੀ, ਈਜ਼ੀਲੀ ਬਣ ਜਾਏਗਾ। ਸੋ ਆਪਾਂ ਪਹਿਲਾਂ ਨੈਕ ਨੂੰ ਡਰਾ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਫਾਈ ਦੇ ਨਾਲ ਜਿੱਦਾਂ ਆਪਣਾ ਨੈਕ ਬਣਿਆ ਹੁੰਦਾ ਉੱਦਾਂ ਡਰਾ ਕੀਤਾ ਆਪਾਂ। ਥੋੜ੍ਹਾ ਬਹੁਤ ਉੱਪਰ ਨੀਚੇ ਹੋ ਜਾਂਦਾ ਹੈ ਕਿਉਂਕਿ ਸਿਲਾਈ ਨਾਲ ਹੁੰਦਾ ਤੇ ਬਾਕੀ ਫਰੇਮ ਦੇ ਨਾਲ ਜਦੋਂ ਕੀਤਾ ਜਾਂਦਾ। ਚਲੋ ਥੋੜ੍ਹਾ ਬਹੁਤਾ ਮੈਂ ਦੱਸ ਦੇਵਾਂ ਤੁਹਾਨੂੰ, ਲੈਂਥ ਦੇ ਅਕੋਰਡਿੰਗ ਆਪਾਂ ਉਹਨਾਂ ਦਾ ਨੈਕ ਡਰਾ ਕੀਤਾ ਸੀਗਾ। ਸੋ ਤੁਸੀਂ ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਆਪਣੇ ਦੁਆਰਾ ਵਰਕ ਕੀਤਾ ਜਾਂਦਾ। ਸੋ ਜਿਨ੍ਹਾਂ ਨੇ ਵੀ ਇਦਾਂ ਦੇ ਸੂਟ ਆਪਣੇ ਜਿਹੜੇ ਨੇ ਡਿਜ਼ਾਈਨ ਕਰਵਾਉਣੇ ਹੁੰਦੇ ਨੇ, ਰੈਡੀ ਕਰਵਾਉਣੇ ਹੁੰਦੇ ਆ, ਸੋ ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ। ਠੀਕ ਹੈ ਜੀ, ਉਹਨਾਂ ਨੇ 6.5 ਤੋਂ ਆਪਣਾ ਦੁਪੱਟਾ ਜਿਹੜਾ ਨੈਕ ਰੈਡੀ ਕਰਵਾਇਆ ਸੀਗਾ। ਠੀਕ ਹੈ, ਔਰ ਉਸ ਤੋਂ ਬਾਅਦ ਦੀਦੀ ਨੇ ਕਰਵਾਇਆ ਇਸ ਦਾ ਘੇਰਾ ਰੈਡੀ ਕਰਵਾਇਆ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਪਹਿਲਾਂ ਆਪਣੇ ਦੁਆਰਾ ਪ੍ਰੋਪਰ ਤੁਸੀਂ ਚੈੱਕ ਦੀਆਂ ਜਿਹੜੀਆਂ ਚੌਕ ਦੀਆਂ ਨਿਸ਼ਾਨੀਆਂ ਦੇਖ ਸਕਦੇ ਹੋ, ਠੀਕ ਹੈ। ਚੌਕ ਦੁਆਰਾ ਡਰਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਥੋੜਾ ਥੋੜਾ ਜਿਹੜਾ ਆਪਣਾ ਮੈਜਿਕ ਪੈਨ ਆਉਂਦਾ, ਉਸ ਦੇ ਨਾਲ ਆਪਾਂ ਇਸ ਨੂੰ ਡਰਾ ਕਰਕੇ ਜਿਹੜਾ ਸੂਟ ਆ ਉਹ ਰੈਡੀ ਕੀਤਾ ਜਾਂਦਾ, ਫਲਾਰ ਜਿਹੜੇ ਬਣਾਏ ਜਾਂਦੇ ਨੇ, ਠੀਕ ਹੈ ਜੀ। ਤੁਸੀਂ ਜਿਹੜਾ ਆਪਾਂ ਥ੍ਰੈਡ ਯੂਜ਼ ਕਰਦੇ ਹਾਂ ਪ੍ਰੋਪਰ, ਉਹ ਵੀ ਰੰਗੋਲੀ ਦਾ ਕੀਤਾ ਜਾਂਦਾ ਆਪਣੇ ਦੁਆਰਾ। ਤੁਸੀਂ ਸਫਾਈ ਚੈੱਕ ਕਰ ਸਕਦੇ ਹੋ ਤੇ ਥ੍ਰੈਡ ਦੀ ਜਿਹੜੀ ਸ਼ਾਈਨਿੰਗ ਉਹ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਦੀਦੀ ਨੇ ਜਿੰਨਾ ਆਪਾਂ ਨੂੰ ਘੇਰਾ ਦਿੱਤਾ ਸੀਗਾ, ਆਪਾਂ ਓਨਾ ਹੀ ਉਹਨਾਂ ਦਾ ਜਿਹੜਾ ਘੇਰਾ ਡਰਾ ਕੀਤਾ। ਸੈਂਟਰ ਦੇ ਵਿੱਚ ਦੋ ਫਲਾਰ ਬਣਾਏ ਨੇ ਆਪਾਂ, ਠੀਕ ਹੈ। ਉਸ ਤੋਂ ਬਾਅਦ ਸਾਰਾ ਜਿਹੜਾ ਘੇਰਾ ਉਹ ਸੇਮ ਰਹੂਗਾ, ਠੀਕ ਹੈ ਜੀ। ਉੱਪਰ ਤੁਸੀਂ ਨੈਕ ਚੈੱਕ ਕਰ ਸਕਦੇ ਹੋ, ਕੰਟਰਾਸਟ ਦੇ ਵਿੱਚ ਆਫ ਵਾਈਟ ਹੀ ਰੱਖਿਆ ਆਪਾਂ। ਉਹਨਾਂ ਨੇ ਬਾਟਮ ਦੇ ਉੱਪਰ ਵਰਕ ਨਹੀਂ ਕਰਵਾਇਆ ਤੇ ਤੁਸੀਂ ਵਰਕ ਦੀ ਪਿੱਛੋਂ ਦੀ ਵੀ ਸਫਾਈ ਹੈ ਜਿਹੜੀ ਉਹ ਚੈੱਕ ਕਰ ਸਕਦੇ ਹੋ। ਕੋਈ ਵੀ ਧਾਗਾ ਵਗੈਰਾ ਜਿਹੜਾ ਆਪਣੇ ਦੁਆਰਾ ਇਦਾਂ ਨਹੀਂ ਛੱਡਿਆ ਜਾਂਦਾ, ਸਾਰੀਆਂ ਗੱਠਾਂ ਵਗੈਰਾ ਪ੍ਰੋਪਰ ਕੀਤੀਆਂ ਜਾਂਦੀਆਂ ਨੇ। ਇਹ ਆ ਗਈ ਜੀ ਇਸ ਦੀ ਬਾਜੂ। ਬਾਜੂ ਵਾਲਾ ਵਰਕ ਜਿਹੜਾ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਆਪਣੇ ਦੁਆਰਾ ਜਿਹੜੀਆਂ ਬਾਜੂ ਰੈਡੀ ਕੀਤੀਆਂ ਗਈਆਂ ਨੇ। ਬਹੁਤ ਸੂਟ ਨੇ ਜਿਹੜੇ ਇਦਾਂ ਦੇ ਵਰਕ ਦੇ ਵਿੱਚ ਰੈਡੀ ਹੋ ਰਹੇ ਨੇ ਤੇ ਆਪਾਂ ਬਹੁਤ ਜਲਦੀ ਤੁਹਾਡੇ ਨਾਲ ਉਹਨਾਂ ਦੀਆਂ ਵੀਡੀਓਜ਼ ਸ਼ੇਅਰ ਕਰਾਂਗੇ। ਸੋ ਤੁਹਾਨੂੰ ਮੈਂ ਕੰਟਰਾਸਟ ਵਾਈਜ਼ ਦਿਖਾ ਦਿੰਨੀ ਆ ਤੇ ਪੂਰੇ ਸੂਟ ਦੀ ਲੁੱਕ ਦਿਖਾ ਦਿੰਨੀ ਆ ਵੀ ਇਹ ਸੂਟ ਤੁਹਾਨੂੰ ਪੂਰਾ ਕਿੱਦਾਂ ਦਾ ਲੱਗੂਗਾ, ਠੀਕ ਹੈ ਜੀ। ਕਿੱਦਾਂ ਬਣੂਗਾ ਇਹ ਵਾਲਾ ਸੂਟ, ਤੁਸੀਂ ਨੈਕ ਚੈੱਕ ਕਰ ਸਕਦੇ ਹੋ ਪਹਿਲਾਂ, ਠੀਕ ਹੈ। ਨੈਕ ਬਣਿਆ ਹੋਇਆ ਤੇ ਉਸ ਤੋਂ ਬਾਅਦ ਇਸ ਦਾ ਘੇਰਾ ਬਣਿਆ ਹੋਇਆ। ਇਹ ਜਿਹੜੀ ਸ਼ਰਟ ਹੈਗੀ ਇਹ ਇਸ ਤਰ੍ਹਾਂ ਰੈਡੀ ਹੋਏਗੀ ਤੇ ਇਸ ਦੀ ਬਾਜੂ ਦਾ ਵਰਕ ਹੈ ਜਿਹੜਾ ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ, ਠੀਕ ਹੈ ਜੀ। ਐਦਾਂ ਤੁਸੀਂ ਦੂਰ ਤੋਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਹੁਤ ਜਲਦੀ ਆਪਾਂ ਤੁਹਾਨੂੰ ਇਹਨਾਂ ਨੂੰ ਡਰਾ ਕਰਨਾ ਸਿਖਾਵਾਂਗੇ ਕਿ ਤੁਸੀਂ ਕਿੱਦਾਂ ਡਰਾ ਕਰ ਸਕਦੇ ਹੋ ਇਹਨਾਂ ਨੂੰ, ਠੀਕ ਹੈ ਜੀ। ਔਰ ਕਿੱਦਾਂ ਤੁਸੀਂ ਇਹਨਾਂ ਨੂੰ ਜਿਹੜਾ ਡਰਾ ਕਰਨ ਤੋਂ ਬਾਅਦ ਕਿੱਦਾਂ ਅਲੱਗ-ਅਲੱਗ ਤਰ੍ਹਾਂ ਦੀ ਡਿਜ਼ਾਈਨ ਕਰ ਸਕਦੇ ਹੋ। ਜਿਹੜੀ ਇਹ ਵਾਲੀ ਚੀਜ਼ ਆਪਾਂ ਇਹ ਲਾਈਨ ਬਣਾਈ ਹੈ, ਤੁਸੀਂ ਇਹਨੂੰ ਕਿਸੇ ਹੋਰ ਤਰੀਕੇ ਦੇ ਨਾਲ ਵੀ ਡਰਾ ਕਰ ਸਕਦੇ ਹੋ, ਠੀਕ ਹੈ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਆਪਣੇ ਦੁਆਰਾ ਜਿਹੜਾ ਵਰਕ ਪ੍ਰੋਵਾਈਡ ਕੀਤਾ ਜਾਊਗਾ। ਸੋ ਸਾਰੇ ਜਾਣੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਔਰ ਇਦਾਂ ਦੇ ਕੰਮ ਨੇ ਜਿਹੜੇ ਸਪੈਸ਼ਲੀ, ਠੀਕ ਹੈ, ਜਿਹੜੇ ਘਰ ਬਹਿ ਕੇ ਕਰਨੇ ਹੁੰਦੇ ਨੇ ਲੇਡੀਜ਼ ਨੇ, ਤੁਹਾਨੂੰ ਪਤਾ ਹੀ ਹੈ ਸਾਰੇ। ਇੱਕ ਤਾਂ ਜਿਹੜਾ ਹੁੰਦਾ ਆਪਣਾ ਵਰਕਰ ਹੁੰਦਾ ਮੇਨਲੀ, ਠੀਕ ਹੈ, ਉਹ ਕਿ ਆਪਣੇ ਪ੍ਰੋਪਰ ਇੱਕ ਨਾ ਇੱਕ ਟਾਈਮ ਤੇ ਆਪਣੇ ਵਰਕ ਲਈ ਆਪਣੀ ਸ਼ਾਪ ਤੇ ਜਾਊਗਾ। ਸੋ ਜਿਹੜੀਆਂ ਮੇਰੇ ਵਰਗੀਆਂ ਭੈਣਾਂ ਨੇ ਬੁਟੀਕ ਦਾ ਕੰਮ ਘਰੇ ਬਹਿ ਕੇ ਕਰਦੀਆਂ ਨੇ, ਉਹਨਾਂ ਨੇ ਘਰ ਦੇ ਕੰਮ ਵੀ ਕਰਨੇ ਹੁੰਦੇ ਨੇ ਤੇ ਆਪਣੇ ਬੱਚਿਆਂ ਦਾ ਖਿਆਲ ਵੀ ਰੱਖਣਾ ਹੁੰਦਾ ਤੇ ਆਪਣੇ ਜਿਹੜੇ ਹੋਰ ਜਾਂ ਜੇਕਰ ਘਰੇ ਕੋਈ ਗੈਸਟ ਵਗੈਰਾ ਆਉਂਦੇ ਨੇ, ਉਹਨਾਂ ਦੀ ਵੀ ਦੇਖਭਾਲ ਕਰਨੀ ਹੁੰਦੀ ਹੈ, ਉਹਨਾਂ ਨੂੰ ਵੀ ਮਿਲਣਾ ਹੁੰਦਾ, ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਨੇ। ਸੋ ਸਾਰੀਆਂ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਣੇ ਸੂਟ ਵੀ ਜਿਹੜੇ ਨੇ ਰੈਡੀ ਕਰਨੇ ਹੁੰਦੇ ਨੇ ਤੇ ਜਿਹੜੇ ਆਪਣੇ ਮਸ਼ੀਨ ਜਾਂ ਹੈਂਡ ਵਰਕ ਦੇ ਹੁੰਦੇ ਨੇ ਜਾਂ ਕੋਈ ਡਾਈ ਕਰਨੇ ਹੁੰਦੇ ਨੇ, ਉਹ ਵੀ ਪਹੁੰਚਾਉਣੇ ਹੁੰਦੇ ਨੇ ਤੇ ਪਾਰਸਲ ਵਗੈਰਾ ਵੀ ਲਾਉਣੇ ਹੁੰਦੇ ਨੇ। ਸੋ ਬਹੁਤ ਸਾਰੀ ਮਿਹਨਤ ਲੱਗਦੀ ਹੈ ਸੂਟਾਂ ਨੂੰ ਰੈਡੀ ਕਰਨ ਤੇ ਤੇ ਤੁਹਾਡੇ ਤੱਕ ਪਹੁੰਚਾਉਣ ਤੇ। ਸੋ ਪਲੀਜ਼ ਸਾਰੇ ਜਣਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਜਣੇ ਸਪੋਰਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਠੀਕ ਹੈ ਜੀ। ਤੇ ਇਹ ਸੀ ਜੀ ਅੱਜ ਵਾਲੀ ਵੀਡੀਓ ਦੇ ਵਿੱਚ ਆਪਣਾ ਸੂਟ। ਨੈਕਸਟ ਇਹਦੇ ਵਿੱਚ ਆਪਣਾ ਸੂਟ ਜਿਹੜਾ ਇੱਕ ਹੋਰ ਗ੍ਰੇ ਕਲਰ ਦੇ ਵਿੱਚ ਰੈਡੀ ਹੋ ਰਿਹਾ, ਆਪਾਂ ਤੁਹਾਨੂੰ ਬਹੁਤ ਜਲਦੀ ਉਹਦੀ ਵੀ ਵੀਡੀਓ ਦਿਖਾਵਾਂਗੇ। ਸੋ ਸਾਰਿਆਂ ਨੇ ਚੈਨਲ ਦੇ ਨਾਲ ਬਣੇ ਰਹੋ, ਅੱਗੇ ਵੱਧ ਤੋਂ ਵੱਧ ਪਲੀਜ਼ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਿਤੇ ਵੀ ਬੈਠੇ ਤੁਸੀਂ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ, ਕਿਉਂਕਿ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ। ਇਹਦੇ ਲਈ ਤੁਸੀਂ ਕੀ ਕੀ ਸਮਾਨ ਯੂਜ਼ ਹੁੰਦਾ ਤੇ ਮੈਂ ਕੀ ਕੀ ਯੂਜ਼ ਕਰਦੀ ਹਾਂ, ਮੈਂ ਤੁਹਾਨੂੰ ਉਹ ਵੀ ਡਿਟੇਲ ਦੇ ਵਿੱਚ ਦੱਸੂੰਗੀ। ਜਿਹੜਾ ਮੈਂ ਆਪਣਾ ਬੁਟੀਕ ਦਾ ਕੰਮ ਹੈ, ਉਹ ਜ਼ੀਰੋ ਇਨਵੈਸਟਮੈਂਟ ਤੋਂ ਸ਼ੁਰੂ ਕੀਤਾ ਹੋਇਆ ਤੇ ਅੱਜ ਮੈਂ ਇੱਥੇ ਤੱਕ ਹਾਂ। ਭਾਵੇਂ ਮੇਰੇ YouTube ਦੇ ਉੱਪਰ 2000 ਸਬਸਕ੍ਰਾਈਬਰ ਨੇ ਜਾਂ 2500 ਹੈ ਜਾਂ 2800 ਹੈ, ਜਿੰਨੇ ਵੀ ਸਬਸਕ੍ਰਾਈਬਰ ਨੇ ਜਾਂ ਵਿਊਜ਼ ਜ਼ਿਆਦਾ ਆ ਰਹੇ ਨੇ ਜਾਂ ਨਹੀਂ ਆ ਰਹੇ ਮੇਰੀ ਵੀਡੀਓਜ਼ ਤੇ, ਮੈਨੂੰ ਉਹ ਚੀਜ਼ ਥੋੜ੍ਹੀ ਘੱਟ ਮੈਟਰ ਕਰਦੀ ਹੈ। ਚਲੋ ਮੈਨੂੰ ਇਹ ਵੀ ਹੁੰਦਾ, ਇੱਕ ਘੜੀ ਤਾਂ ਹੁੰਦਾ ਹੀ ਹੈ ਕਿ ਹਾਂਜੀ ਮੇਰੇ ਵਿਊਜ਼ ਵੱਧ ਜਾਣ ਜਾਂ ਮੇਰੇ ਵਿਊਜ਼ ਆਉਣ ਲੱਗ ਜਾਣ, ਮੇਰੀ ਵੀਡੀਓਜ਼ ਦੇਖਣ। ਪਰ ਮੈਨੂੰ ਇਹ ਹੁੰਦਾ ਕਿ ਜਿੰਨੀਆਂ ਵੀ ਭੈਣਾਂ ਮੇਰੇ ਇੰਸਟਾਗ੍ਰਾਮ ਤੋਂ, ਮੇਰੀ ਸਟੋਰੀ ਤੋਂ ਮੈਨੂੰ ਆਰਡਰ ਪਲੇਸ ਕਰਦੀਆਂ ਨੇ ਜਾਂ ਮੇਰੇ ਰੀਲਸ ਤੋਂ ਆਰਡਰ ਪਲੇਸ ਕਰਦੀਆਂ ਨੇ ਜਾਂ ਮੇਰੇ ਨੀਡਲ ਥ੍ਰੈਡ ਵਾਲੇ ਵਰਕ ਨੂੰ ਇੰਸਟਾਗ੍ਰਾਮ ਤੇ ਜਿੰਨਾ ਰਿਸਪੌਂਸ ਮਿਲਦਾ ਹੈਗਾ, ਓਨਾ ਜੇ YouTube ਤੋਂ ਨਹੀਂ ਮਿਲਦਾ, ਤਾਂ ਉਹ ਵੀ ਵੈਲ ਐਂਡ ਗੁੱਡ ਹੈ। ਠੀਕ ਹੈ, ਤੇ ਮੈਨੂੰ ਆਪਣੇ ਕੰਮ ਤੇ ਭਰੋਸਾ ਗਾ ਤੇ ਜਿੰਨਾ ਭੈਣਾਂ ਨੇ ਵੀ ਹੁਣ ਤੱਕ ਮੈਨੂੰ ਆਰਡਰਸ ਦਿੱਤੇ ਹੋਏ ਆ, ਠੀਕ ਹੈ, ਤੇ ਵਨ ਬਾਈ ਵਨ ਕੰਪਲੀਟ ਹੋ ਕੇ ਉਹਨਾਂ ਦੇ ਆਰਡਰ ਜਾ ਰਹੇ ਨੇ। ਸੋ ਸਾਰਿਆਂ ਨੂੰ ਮੇਰੇ ਸੂਟ ਜਿਹੜੇ ਨੇ ਬਹੁਤ ਪਸੰਦ ਆਉਂਦੇ ਨੇ। ਸੋ ਸਾਰਿਆਂ ਦਾ thank you so ਮੱਚ, ਕਿਉਂਕਿ ਜਿਹੜਾ ਕੰਮ ਮਿਹਨਤ ਤੇ ਲਗਨ ਨਾਲ ਕੀਤਾ ਗਿਆ ਹੋਵੇ, ਠੀਕ ਹੈ, ਜੀ ਲਾ ਕੇ ਕੀਤਾ ਗਿਆ ਹੋਵੇ, ਕੰਮ ਨੂੰ ਟੈਨਸ਼ਨ ਸਮਝ ਕੇ ਨਾ ਕੀਤਾ ਗਿਆ ਹੋਵੇ, ਉਹ ਕੰਮ ਹਮੇਸ਼ਾ ਹੀ ਸੋਹਣਾ ਹੁੰਦਾ ਹੈ, ਚਾਹੇ ਉਹ ਕੋਈ ਸੂਟਾਂ ਦਾ, ਚਾਹੇ ਕੋਈ ਖਾਣ ਪਕਾਉਣ ਦਾ, ਚਾਹੇ ਕੋਈ ਹੋਰ ਕੰਮ ਹੈ ਆਪਣਾ। ਸੋ ਸਾਰੇ ਜਾਣੇ ਮਿਹਨਤ ਦੇ ਨਾਲ ਜੀ ਬਣਾ ਕੇ ਕੰਮ ਕਰਿਆ ਕਰੋ, ਜੀ ਲਾ ਕੇ ਕੰਮ ਕਰਿਆ ਕਰੋ। ਕੰਮ ਨੂੰ ਟੈਨਸ਼ਨ ਸਮਝ ਕੇ ਕਰੋਗੇ ਤਾਂ ਕੰਮ ਜਿਹੜਾ ਕਦੇ ਵੀ ਵਧੀਆ ਨਹੀਂ ਬਣੂਗਾ, ਠੀਕ ਹੈ, ਸੋਹਣਾ ਨਹੀਂ ਬਣੂਗਾ। ਸੋ ਤੁਸੀਂ ਕੋਈ ਵੀ ਫੈਬਰਿਕ ਯੂਜ਼ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਇਹ ਵਰਕ ਆਪਣੇ ਤੋਂ ਸਿਰਫ ਕਾਟਨ ਦੇ ਫੈਬਰਿਕ ਤੇ ਕਰਵਾਉਣਾ, ਕਿਸੇ ਵੀ ਹੋਰ ਫੈਬਰਿਕ ਤੇ ਕਰਵਾਉਣਾ, 35 ਗ੍ਰਾਮ ਵਾਲੀ ਕਰੇਪ ਤੇ ਕਰਵਾਉਣਾ ਹੈ, ਜਾਰਜਟ ਤੇ ਕਰਵਾਉਣਾ, ਨੈਚੁਰਲ ਪਿਓਰ ਕਰੇਪ ਤੇ ਕਰਵਾਉਣਾ ਹੈ, ਔਰਗੈਂਜ਼ਾ ਤੇ ਕਰਵਾਉਣਾ ਹੈ, ਠੀਕ ਹੈ, ਕ੍ਰਸ਼ ਟਿਸ਼ੂ, ਜੋ ਵੀ ਤੁਹਾਨੂੰ ਸ਼ਿਮਰ ਪਸੰਦ ਹੈ ਫੈਬਰਿਕ, ਤੁਸੀਂ ਉਸ ਤੇ ਕਰਵਾ ਸਕਦੇ ਹੋ। ਕਲਰ ਦੀ ਹਮੇਸ਼ਾ ਚੋਇਸ ਹੁੰਦੀ ਹੈ, ਤੁਸੀਂ ਕੋਈ ਕਲਰ ਦੀ ਹਮੇਸ਼ਾ ਤੁਹਾਡੇ ਕੋਲ ਆਪਸ਼ਨ ਹੁੰਦੀ ਹੈ ਕਿ ਤੁਸੀਂ ਕੋਈ ਵੀ ਕਲਰ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ, ਡਿਜ਼ਾਈਨ ਤੁਸੀਂ ਕੋਈ ਵੀ ਰੈਡੀ ਕਰਵਾ ਸਕਦੇ ਹੋ। ਸੋ ਉਮੀਦ ਕਰਦੀ ਹਾਂ ਅੱਜ ਵਾਲੀ ਵੀਡੀਓ ਜਿਹੜੀਆਂ ਸਾਰੀਆਂ ਭੈਣਾਂ ਨੂੰ ਪਸੰਦ ਆਊਗੀ, ਵਰਕ ਕੀਤਾ ਹੋਇਆ ਤੁਹਾਨੂੰ ਵਧੀਆ ਲੱਗੂਗਾ। ਸੋ ਆਪਣੇ ਆਰਡਰਸ ਪਲੇਸ ਕਰਨ ਦੇ ਲਈ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਠੀਕ ਹੈ ਜੀ, DM ਕਰਕੇ ਦੱਸ ਸਕਦੇ ਹੋ ਤੇ ਕੋਈ ਵੀ ਸੂਟ ਆਪਣੇ ਤੁਸੀਂ ਰੈਡੀ ਕਰਵਾ ਸਕਦੇ ਹੋ ਤੇ ਆਪਣੇ ਇਹਨਾਂ ਸੂਟਾਂ ਬਾਰੇ ਡਿਟੇਲ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ, ਠੀਕ ਹੈ। ਸੋ ਸਾਰੇ ਜਾਣੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਚਲੋ ਜੀ, ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।